ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਇੱਕ ਹੋਰ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਕਾਫੀ ਦਿਨਾਂ ਪਿੱਛੋਂ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ ਜੀ। ਬਿਮਾਰ ਹੋਣ ਕਰਕੇ ਮੇਰੇ ਤੋਂ ਵੀਡੀਓ ਜੋ ਬਣਾਈ ਨਹੀਂ ਸੀ ਗਈਆਂ। ਇਹ ਆਪਾਂ ਨੂੰ ਆਸਟ੍ਰੇਲੀਆ ਤੋਂ ਆਰਡਰ ਮਿਲਿਆ ਸੀਗਾ ਜੀ। ਛੋਟੀਆਂ ਬੱਚੀਆਂ ਨੇ ਜੋ ਆਪਣੇ ਲਹਿੰਗਾ ਸੂਟ ਤਿਆਰ ਕੀਤੇ ਨੇ ਤੇ ਤੁਹਾਨੂੰ ਆਪਾਂ ਦਿਖਾਉਣੇ ਆ ਕਿ ਕਿੱਦਾਂ ਦੀ ਉਸ ਦੀ ਲੁੱਕ ਆਪਣੇ ਜੋ ਬਣਾਈ ਹੈ ਜੀ। ਸਭ ਤੋਂ ਪਹਿਲਾ ਸੂਟ ਆਪਣਾ ਡਾਰਕ ਗ੍ਰੀਨ ਕਲਰ ਦਾ ਜੀ। ਇਸ ਦੇ ਨਾਲ ਆਪਣੇ ਔਰੇਂਜ ਲੈਸਿਸ ਲਗਾ ਕੇ ਦੋਨਾਂ ਪਾਸੇ ਇਸ ਦਾ ਬਾਰਡਰ ਬਣਾਇਆ ਤੇ ਨਾਲ ਇਸ ਦੇ ਜੋ ਆਪਣੇ ਪੈਰਲਲ ਬਾਜੂ ਬਣਾਈਆਂ ਨੇ ਜੀ। ਦੂਜਾ ਸੂਟ ਹੈ ਜੀ, ਇਸ ਨੂੰ ਵੀ ਆਪਣੇ ਲਹਿੰਗੇ ਦੀ ਲੁੱਕ ਦਿੱਤੀ ਹੈ ਜੀ। ਲਹਿੰਗਾ ਤਿਆਰ ਕੀਤਾ, ਲਾਈਨਿੰਗ ਲਗਾ ਕੇ, ਗੋਲਡਨ ਲੈਸ ਲਗਾ ਕੇ ਆਪਣਾ ਲਹਿੰਗਾ ਜੋ ਬਹੁਤ ਸੋਹਣਾ ਤਿਆਰ ਕੀਤਾ। ਇਸ ਦੇ ਨਾਲ ਜੋ ਸ਼ਰਟ ਹੈ, ਇਹ ਹੈਗੀ ਹੈ ਜੀ ਆਪਣੀ ਸ਼ਾਰਟ ਸ਼ਰਟ। ਇਸ ਦੇ ਨਾਲ ਵੀ ਆਪਾਂ ਜੋ ਬਾਜੂ ਨੇ ਲੂਜ਼ ਰੱਖੀਆਂ ਨੇ ਤੇ ਸਟ੍ਰੇਟ ਆਪਣੇ ਲੈਸ ਲਗਾ ਕੇ ਸ਼ਾਰਟ ਕੁੜਤੀ ਦੇ ਵਿੱਚ ਇਸ ਨੂੰ ਤਿਆਰ ਕੀਤਾ ਵਾ। ਤੇ ਤੀਜਾ ਸੂਟ ਹੈ ਜੀ ਆਪਣਾ ਮਸਟਰਡ ਕਲਰ ਦਾ ਤੇ ਇਸ ਨੂੰ ਵੀ ਆਪਾਂ ਲਹਿੰਗੇ ਦੇ ਰੂਪ 'ਚ ਤਿਆਰ ਕੀਤਾ ਵਾ ਤੇ ਨਾਲ ਇਸ ਦੇ ਜੋ ਸ਼ਾਰਟ ਸ਼ਰਟ ਹੈ ਜੀ, ਇਸ ਦੇ ਆਪਾਂ ਨੇ ਗੋਲਡਨ ਲੈਸ ਲਗਾ ਕੇ ਸਟ੍ਰੇਟ ਲੈਸ ਤੇ ਇਸ ਨੂੰ ਆਪਾਂ ਨੇ ਰੈਡੀ ਕੀਤਾ। ਤੇ ਚੌਥਾ ਸੂਟ ਹੈ ਜੀ ਆਪਣਾ, ਜਿਸ ਨੂੰ ਆਪਾਂ ਨੇ ਗਰਾਰਾ ਬਣਾਇਆ ਵਾ, ਗਰਾਰੇ ਦੀ ਲੁੱਕ ਦਿੱਤੀ ਹੈ ਵਿਦ ਲਾਈਨਿੰਗ ਲਗਾ ਕੇ ਜੀ। ਤੇ ਇਸ ਦੇ ਨਾਲ ਜੋ ਸ਼ਰਟ ਹੈ, ਉਹ ਵੀ ਆਪਾਂ ਨੇ ਸ਼ਾਰਟ ਬਣਾਈ ਹੈ ਤੇ ਉਸ ਨੂੰ ਕਲੀਆਂ ਦੀ ਸ਼ੇਪ ਵਿੱਚ ਆਪਾਂ ਨੇ ਲੈਸ ਲਗਾਈ ਆ ਤੇ ਇਸ ਦੀ ਬਾਜੂ ਵੀ ਜੋ ਆਪਣੀਆਂ ਪੈਰਲਲ ਬਾਜੂ ਨੇ ਜੀ। ਤੇ ਜੋ ਆਪਣਾ ਲਾਸਟ ਸੂਟ ਹੈ ਜੀ, ਬਹੁਤ ਹੀ ਪਿਆਰਾ ਕਲਰ ਹੈ ਸੂਟ ਦਾ ਤੇ ਮੇਰਾ ਸਭ ਤੋਂ ਫੇਵਰੇਟ ਕਲਰ ਹੈ ਜੀ ਇਹ। ਇਹਨੂੰ ਵੀ ਆਪਾਂ ਨੇ ਜੀ ਗਰਾਰਾ ਤਿਆਰ ਕੀਤਾ ਜੀ ਵਿਦ ਲਾਈਨਿੰਗ ਤੇ ਲੈਸਿਸ, ਗੋਲਡਨ ਲੈਸਿਸ ਲਗਾ ਕੇ। ਇਸ ਦੇ ਨਾਲ ਵੀ ਜੋ ਆਪਾਂ ਨੇ ਸ਼ਰਟ ਤਿਆਰ ਕੀਤੀ ਹੈ, ਉਸ ਨੂੰ ਆਪਾਂ ਨੇ ਜੀ ਨੈਕ ਦੇ ਨਾਲ ਰਾਊਂਡ ਦੇ ਵਿੱਚ ਲਗਾ ਕੇ ਤਿਆਰ ਕੀਤਾ ਤੇ ਜੋ ਇਸ ਦੀ ਬਾਜੂ ਹੈ ਤੇ ਉਸ ਨੂੰ ਵੀ ਆਪਾਂ ਪੈਰਲਲ ਦੇ ਰੂਪ 'ਚ ਹੀ ਬਣਾਇਆ ਵਾ। ਇਹ ਪੰਜੇ ਸੂਟ ਆਪਣੇ ਜੀ ਰੈਡੀ ਨੇ। ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਕਿੱਦਾਂ ਲੱਗੇ। ਇਹ ਪੰਜੇ ਸੂਟ ਆਪਣੇ ਜੋ ਬੱਚਿਆਂ ਦੇ ਤਿਆਰ ਨੇ ਜੀ। ਪਹਿਲਾ ਜੀ, ਦੂਜਾ, ਇਹ ਵਾਲਾ ਤੀਜਾ ਜੀ, ਇਹ ਚੌਥਾ ਸੂਟ ਤੇ ਇਹ ਹੈਗਾ ਜੀ ਪੰਜਵਾਂ ਸੂਟ। ਵੀਡੀਓ ਨੂੰ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਧੰਨਵਾਦ।